ਲਓ ਵੀ ਮਿੱਤਰੋ, ਚੈੱਕ ਕਰਨ ਲੱਗੇ ਟਰੈਕਟਰ। ਉਹ ਤਾਂ ਚੈੱਕ ਤਾਂ ਕਰ ਲਿਆ, ਤਸੱਲੀ ਕਰਾਉਂਦਾ ਮੁੰਡਾ ਪੂਰੀ। ਹੋਰ ਦੇ ਰੇਸ। ਬਹੁਤ ਤੇਜ਼ ਪਿਆ ਮਿੱਤਰੋ ਟਰੈਕਟਰ ਵੀ। ਪਾਉਂਦਾ ਨਹੀਂ ਖੁੱਤ। ਕਿੱਦਾਂ, ਠੀਕ ਆ?
ਮੈਂ ਕਿਹਾ ਭਾਈ ਓਕੇ ਕਰਾ।
ਓਕੇ ਆ। ਲਓ ਵੀ ਮਿੱਤਰੋ, ਇਹ ਚੱਲਦਾ ਗੰਨਿਆਂ ਨੂੰ ਟਰੈਕਟਰ, ਠੀਕ ਹੈ ਜੀ, ਆਪਣਾ ਜੀ 53 ਦਾ ਜੌਨ ਡੀਅਰ। ਤੇ ਅਸੀਂ ਜਦੋਂ ਇਹਨੂੰ ਸਟਾਰਟ ਕੀਤਾ ਟਰੈਕਟਰ, ਤੇ ਭਾਜੀ ਰਾਤ ਦਾ ਮਿੱਲੋਂ ਆ ਸੀਗਾ, ਸਵੇਰ ਦਾ ਹੀ ਫੋਨ ਕਰੀ ਜਾਂਦਾ ਸੀ ਵੀ ਆ ਜਾ, ਅਸੀਂ ਟਰੈਕਟਰ ਹੋਰ ਵੀ ਖੋਲ੍ਹੇ ਸੀਗੇ। ਤੇ ਆਪਾਂ ਜਨਤਾ ਨਗਰ ਆਏ ਆ ਭਰਾ ਦੇ ਕੋਲ, ਨਵੀ ਦੇ ਕੋਲ, ਠੀਕ ਹੈ ਜੀ। ਤੇ ਜਦੋਂ ਅਸੀਂ ਟਰੈਕਟਰ ਸਟਾਰਟ ਕਰਨ ਲੱਗੇ ਮਿੱਤਰੋ, ਸਵੇਰ ਦਾ ਇੱਥੇ ਖੜਾ, ਕੱਲ੍ਹ ਦਾ ਸਵੇਰ ਦਾ 3 ਵਜੇ ਆ ਤੜਕੇ ਇਹ ਗੰਨਾ ਲਾ ਕੇ। ਜਦੋਂ ਸਟਾਰਟ ਕੀਤਾ ਨਾ, ਬੱਗਾ ਬੱਗਾ ਧੂੰਆਂ ਮਾਰਦਾ ਸੀਗਾ। ਤੇ ਉਹਦਾ ਰੀਜ਼ਨ ਕੀ ਆ, ਕਾਹਦੇ ਮਾਰਦਾ ਨਾ ਬੱਗਾ ਬੱਗਾ ਧੂੰਆਂ? ਤੇ ਜਦੋਂ ਮਿੱਤਰੋ ਨਾ ਅਸੀਂ ਹੈੱਡ ਖੋਲ੍ਹਿਆ, ਇਹਦੇ ਵਿੱਚ ਆਹ ਹੁਣ ਕੱਪੜਾ ਕੁਪੜਾ ਮਾਰਿਆ, ਸਾਫ਼ ਕੀਤਾ ਨਾ, ਤੇ turbo ਮਿੱਤਰੋ ਤੇਲ ਮਾਰ ਗਿਆ। ਤੇਲ ਮਾਰਨ ਦੇ ਨਾਲ ਮਿੱਤਰੋ ਹਨਾ ਟਰੈਕਟਰ ਜੇ ਆਪਾਂ ਸਟਾਰਟ ਸਵੇਰ ਨੂੰ ਕਰਦੇ, ਬੱਗਾ ਬੱਗਾ ਧੂੰਆਂ ਮਾਰਦੇ ਆ, ਬੱਗਾ ਬੱਗਾ ਜਿਹਾ ਧੂੰਆਂ ਮਾਰਦਾ, ਚਿੱਟਾ ਜਿਹਾ ਧੂੰਆਂ ਮਾਰਦਾ, ਠੀਕ ਹੈ ਜੀ। ਤੇ ਆਪਾਂ ਹੁਣ turbo ਖੋਲ੍ਹਿਆ, turbo ਤੇਲ ਮਿੱਤਰੋ ਮਾਰੀ ਜਾਂਦਾ, ਦੇਖੋ ਸਾਰਾ ਲਿਬੜਿਆ ਪਿਆ turbo, ਤੇਲ ਨਾਲ ਹੀ ਲਿਬੜਿਆ ਹੋਇਆ ਨਾ। ਤੇ ਉਹ ਹੈੱਡ ਵਿੱਚ ਸੱਟੀ ਜਾਂਦਾ, ਤੇ ਉਹ ਫਿਰ ਤੇਲ ਪੈਸਟੋਂ ਤੇ ਡਿੱਗਦਾ ਨਾ ਮੁਗਲ, ਤੇ ਫਿਰ ਜੇ ਸਟਾਰਟ ਕਰਦੇ ਮਿੱਤਰੋ, ਫਿਰ ਚਿੱਟਾ ਧੂੰਆਂ ਦਿਖਣ ਲੱਗ ਪੈਂਦਾ, ਕਿਉਂ ਨਾ ਵੀ। ਤੇ ਇਹਨੂੰ ਮਿੱਤਰੋ ਅਸੀਂ turbo ਲਾਏ ਨੂੰ ਵੀ ਘੱਟੋ ਘੱਟ ਸਾਨੂੰ ਹੋ ਹੀ ਗਏ ਹੋਣੇ 5 ਕੁ ਸਾਲ ਹੋ ਗਏ ਨੇ, 4-5 ਸਾਲ। ਕਿੰਨੇ ਸਾਲ ਹੋ ਗਏ?
ਹੋ ਗਏ ਭਾਜੀ 5 ਸਾਲ, 5 ਤੋਂ।
ਟਰੈਕਟਰਾਂ ਦੇ। ਅਸੀਂ ਸੈਕਿੰਡ ਹੈਂਡ ਮਿੱਤਰੋ ਲਿਆਂਦਾ ਉਦੋਂ ਟਰੈਕਟਰ turbo ਆ, ਉਦੋਂ 7000 ਦਾ ਅਸੀਂ ਲਿਆਂਦਾ ਸੀਗਾ, ਆ TVS ਦਾ ਰੀਜਨਲ ਹੈ ਮਿੱਤਰੋ। ਇਹ ਸੋਨਾਲੀਕਾ ਟਰੈਕਟਰ ਨੂੰ ਲਾ ਕੇ ਆਉਂਦਾ ਇਹ। ਓਕੇ ਜੀ, ਉਦੋਂ ਟਰੈਕਟਰ ਨਾਲ ਲਹਾ ਸੀ, ਇੰਜਣ ਦੇ ਨਾਲ ਲਹਾ ਸੀ turbo ਅਸੀਂ। ਬਾਕੀ ਫਾਊਂਡੇਸ਼ਨ ਫਾਊਂਡੇਸ਼ਨ ਸਾਰਾ ਆਪਾਂ ਆਪ ਬਣਾਇਆ ਸੀਗਾ। ਤੇ ਇਹਨੂੰ ਬਾਕੀ ਕੰਪਨੀ ਨੂੰ ਆਪਸ਼ਨ, ਜੌਨ ਡੀਅਰ ਕੰਪਨੀ ਵਾਲੇ ਆਪਸ਼ਨ ਦੇ ਕੇ ਤੋਰਦੇ ਆ, ਜਿਹੜਾ ਆਪਾਂ turbo ਵੀ ਲਾਉਣਾ ਚਾਹੁੰਦੇ ਆ। ਤੇ ਇਹ ਜਾਣੀ ਕਿ ਪੱਟ, ਜਾਣੀ ਕਿ ਛੇ ਛੂ ਕੱਢਣਾ ਜਾਂ ਪੱਟ ਲਾਦਾ ਨਹੀਂ ਕਰਨ ਦੀ ਲੋੜ ਹੈਗੀ, ਐਨ ਇੱਥੇ ਸਪਲਾਈਆਂ ਆਉਂਦੀਆਂ ਇਹਦੀਆਂ, ਠੀਕ ਹੈ ਜੀ। ਤੇ ਹੁਣ ਆਪਾਂ turbo ਆਪਾਂ ਖੋਲ੍ਹਦੇ ਆ, ਤੇ turbo ਖੁੱਲ੍ਹ ਗਿਆ ਮਿੱਤਰੋ ਹੁਣ ਇਹ। ਤੇ ਖਿੱਚੀ ਜਾਂਦੇ ਕੰਮ ਨੂੰ। ਬਾਕੀ ਹੁਣ ਦੇਖਦੇ ਆ ਕੀ ਚੱਕਰ ਆ। ਤੇ ਇੱਕ ਇਹਦਾ ਆ ਬਲੋ ਵਾਲਾ ਪੈਪ ਆ ਮਿੱਤਰੋ, ਇਹ ਵੀ ਤੇਲ ਨਾਲ ਭਰਿਆ ਹੀ ਆਉਂਦਾ। ਦੇਖੋ, ਇਹ ਬਲੋ ਬਲੂ ਨਹੀਂ ਮਾਰਦਾ ਹੈਗਾ, ਇਹ ਜਦੋਂ ਨਾ ਸਟਾਰਟ ਹੁੰਦਾ ਛਿੱਟੇ ਮਾਰਦਾ। ਛਿੱਟੇ ਮਾਰਨ ਦਾ ਕੀ ਰੀਜ਼ਨ ਆ, ਇਹ ਵੀ ਤੁਹਾਨੂੰ ਦੱਸਾਂਗੇ ਕਾਹਦੇ ਮਾਰਦਾ ਛਿੱਟੇ, ਠੀਕ ਹੈ ਜੀ। ਇਹਦੇ ਨਾ ਡੀਜ਼ਲ ਪੰਪ ਦੇ ਵਿੱਚ ਫਾਲਟ ਪੈ ਗਿਆ ਮਿੱਤਰੋ। ਆਹ ਡੀਜ਼ਲ ਪੰਪ ਹੈ ਨਾ, ਇਹ ਤਾਂ ਜਿਹੜਾ ਹੁੰਦਾ ਆ ਫੀਲਡ ਪੰਪ, ਆਹ ਐਡਾ ਫੀਲਡ ਪੰਪ ਹੁੰਦਾ ਨਾ, ਇਹ ਜਦੋਂ ਵੱਢ ਹੋ ਜਾਂਦਾ ਨਾ, ਇਹ ਇੰਜਣ ਚੋਂ ਤੇਲ ਲੈਂਦਾ ਪੰਪ ਆਪਣਾ ਮੁਗਲ। ਇਹ ਫਿਰ ਵਿੱਚ ਜਾਣ ਲੱਗ ਪੈਂਦਾ। ਜਦੋਂ ਫਿਰ ਨਾ ਟਰੈਕਟਰ ਗਰਮ ਹੋ ਗਏ ਤੇ ਉਹ ਪਤਲਾ ਤੇਲ ਹੋ ਜਾਂਦਾ ਡੀਜ਼ਲ, ਉਹ ਭਾਫ ਰਾਹੀਂ ਕੱਢਦਾ ਰਹਿੰਦਾ ਬਾਹਰ, ਫਿਰ ਉਹ ਤੋਂ ਛਿੱਟੇ ਮਾਰੀ ਜਾਂਦਾ ਰਹਿੰਦਾ। ਇਹ ਵੀ ਆਪਾਂ ਕੰਮ ਕਰਾਵਾਂਗੇ ਇਹਦਾ, ਤੇ ਇਹਦਾ turbo ਵੀ ਚੇਂਜ ਕਰਾਂਗੇ ਟਰੈਕਟਰ ਦਾ। ਤੇ ਬਾਕੀ ਦੇਖਦੇ ਹਾਂ ਕਿੱਥੋਂ ਲੈ ਕੇ ਆਉਂਦਾ turbo ਇਹਦਾ ਟਰੈਕਟਰ ਦਾ, ਸਾਰਾ ਤੁਹਾਨੂੰ ਬਲੌਗ ਰਾਹੀਂ ਦਿਖਾਵਾਂਗੇ ਮਿੱਤਰੋ। ਕੰਮ ਖਿੱਚੀ ਜਾਂਦੇ ਹੁਣ, ਠੀਕ ਹੈ ਜੀ।
ਲਓ ਵੀ ਫਾਊਂਡੇਸ਼ਨ ਪੱਟ ਰਹੇ ਆ turbo ਦਾ, ਠੀਕ ਹੈ ਜੀ।
ਗੱਲ ਕਰਦਾ ਜੀ, ਇਹ ਵੀ ਵਧੀਆ ਲੱਗਦਾ ਨਾ।
ਤੇ ਇਹ ਵੀ ਨਵਾਂ ਹੀ ਪਾਵਾਂਗੇ। ਆਹ ਤੇਲ ਆਈ ਜਾਂਦਾ ਇੱਥੋਂ ਦੀ ਟੋਟਾ ਜਿਹਾ ਇੱਥੇ ਨਾ। ਜੇ ਏਜੰਸੀ ਗਏ ਤਾਂ ਆਪਾਂ ਲੈ ਕੇ ਆਵਾਂਗੇ ਸਾਰੇ ਨਟ, ਆਹ ਪੈਪ ਸਸਤੇ ਹੁੰਦੇ, ਮਹਿੰਗਾ ਨਹੀਂ ਹੁੰਦਾ।
ਹੂੰ ਹੂੰ ਏਜੰਸੀ ਖੁੱਲ੍ਹਣੀ ਹੋਊ।
ਤੇ ਇਹਦੇ ਬਲੋ ਪੈਪ ਦੇ ਟੈਪਟ ਕਵਰ ਦੇ ਆਪਾਂ ਵੀ ਲੈ ਕੇ ਆਉਣੇ ਇਹਦੇ ਰਬੜ ਰਿੰਗ। ਬੈਲਟ ਬੂਟ ਤਾਂ ਨਾ ਓਕੇ ਆ ਬਾਕੀ।
ਬੈਲਟ ਇੱਕ ਸਾਈਡ ਆਹ ਚੱਕ ਹੋਈ ਆ ਇੰਨੀ।
ਕਿੱਥੋਂ?
ਆਹ ਮਾੜੀ ਮਾੜੀ ਲੱਗੀ ਆ ਨਾਲ, ਬਾਅਦ ਚ ਦੇਖ ਲਾਂਗੇ।
ਇਹਦੀ ਤਾਂ ਅਲਾਈਨਮੈਂਟ ਤਾਂ ਓਰੀਜਨਲ ਕੰਪਨੀ ਦੀ ਹੈ। ਲਓ ਵੀ ਮਿੱਤਰੋ, ਇਹਦਾ ਡੀਜ਼ਲ ਪੰਪ ਦਾ ਆਪਾਂ ਫੀਡ ਪੰਪ ਵੀ ਖੋਲ੍ਹਣਾ, ਉਹ ਵੀ ਚੈੱਕ ਕਰਾਉਣਾ। ਤੇ ਉਹਦੀ ਸਾਈਡ ਤੁਹਾਨੂੰ ਦਿਖਾ ਦਿੰਦਾ ਮੈਂ। ਇੱਕ ਕੁੱਕੜ ਕਾਕੜ ਇਹਨਾਂ ਨੇ ਬਹੁਤ ਰੱਖੇ ਆ, ਬਤਖਾਂ ਬਹੁਤੀਆਂ, ਇਹਨਾਂ ਦਾ ਸ਼ੋਰ ਸ਼ਰਾਬਾ ਬਹੁਤ ਆ ਤੇ ਭਾਂ ਦੌੜੇ ਭੱਜੇ ਫਿਰਦੇ ਆ। ਕੁੱਕੜ ਇਹਨੇ 50 60 ਰੱਖੇ ਆ। ਲਓ ਵੀ ਮਿੱਤਰੋ, ਫੀਡ ਪੰਪ ਖੋਲ੍ਹ ਲਿਆ, ਇੱਕ ਨੂੰ ਚੈੱਕਅਪ ਕਰਾਉਣਾ, ਠੀਕ ਹੈ। ਇਹਦਾ ਨਾ ਜਿਹੜਾ ਪੈਨ ਪੁੰਨ ਲੱਗਣ ਵਾਲੀ ਆ ਵਿੱਚੋਂ, ਡੀਜ਼ਲ ਤੇ ਰਲੀ ਜਾਂਦਾ ਇੰਜਣ ਦੇ ਵਿੱਚ। ਆਹ ਚੱਕੋ, ਓਕੇ ਜੀ।
ਉਹੀ ਤਾਂ ਮੈਂ ਕਹਿੰਦਾ ਵੀ ਸਮਾਨ ਦੱਸ ਦਿਓ, ਚੱਲੀਏ ਫਿਰ।
ਤੇ ਲਓ ਵੀ ਮਿੱਤਰੋ, ਆਪਾਂ ਸਾਰਾ ਸਮਾਨ ਖੋਲ੍ਹ ਲਿਆ ਤੇ ਆਪਾਂ ਹੁਣ ਚੱਲੇ ਕੰਪਨੀ ਨੂੰ, ਨਕੋਦਰ ਏਜੰਸੀ 'ਚ। ਤੇ ਹੁਣ ਆਪਾਂ ਆ ਵੀ ਪਿਆ turbo ਇਹਦਾ ਖਰਾਬ ਹੈ ਕੰਡਾ, ਮੈਂ ਤੇਲ ਮਾਰਨ ਲੱਗ ਪਿਆ ਮਿੱਤਰੋ। ਤੇ ਆਪਾਂ ਚੱਲਦੇ ਹਾਂ ਏਜੰਸੀ ਨੂੰ ਮਿੱਤਰੋ, ਤੇ ਏਜੰਸੀ ਚੱਲਦੇ ਹਾਂ ਤੇ ਉੱਥੇ ਆਪਾਂ ਨੂੰ ਫੋਨ ਕੀਤਾ ਸ਼ੇਰੇ ਨੂੰ, ਕਹਿੰਦਾ ਹੈਗਾ ਭਾਈ ਮੇਰੇ ਕੋਲ turbo ਪਿਆ। ਤੇ turbo ਲਿਆਉਂਦੇ ਹਾਂ ਜਾ ਕੇ, ਦੇਖਦੇ ਕਿੰਨੇ ਦਾ ਆਪਾਂ ਨੂੰ ਮਿਲਦਾ turbo. ਤੇ ਬਾਕੀ ਵੀ ਸਮਾਨ ਸਮੂਨ ਲਿਆਉਣਾ ਥੋੜ੍ਹਾ ਬਹੁਤਾ ਏਜੰਸੀ 'ਚ ਮਿੱਤਰੋ ਮਿਲਣਾ, ਜਿੰਨਾ ਵੀ ਸਮਾਨ ਮਿਲਣਾ ਆਪਾਂ ਨੂੰ। ਤੇ ਉਹ ਗਿਆ ਮੁੰਡਾ ਨਾ ਵੀ ਬੂਟ ਬਾਟ ਪਾਉਣ, ਹੁਣ ਮੋਟਰਸਾਈਕਲ ਤੇ ਚੱਲਦੇ ਹਾਂ ਆਪਾਂ, ਤੇ ਚੱਲ ਕੇ ਉੱਥੇ ਤੁਹਾਨੂੰ ਦਿਖਾ ਦਿੰਦੇ ਹਾਂ ਕਿੰਨੇ ਦਾ ਸਮਾਨ ਆਉਂਦਾ ਆਪਾਂ ਨੂੰ। ਲਓ ਵੀ ਮੁੰਡਿਓ, ਸਮਾਨ ਆਪਣਾ ਆ ਗਿਆ ਆ ਟਰੈਕਟਰ ਦਾ ਜਿੰਨਾ ਵੀ ਹੈਗਾ, turbo ਓਰੀਜਨਲ ਕੰਪਨੀ ਦਾ ਲੈ ਕੇ ਆਂਦਾ ਮਿੱਤਰੋ, ਟੈਲ ਦਾ। ਤੇ ਤੁਹਾਨੂੰ ਆਪਾਂ ਬਿੱਲ ਵੀ ਸ਼ੋਅ ਕਰਾਂਗੇ ਕਿੰਨੇ ਦੀ ਆਈ ਹੈ, ਤੁਹਾਨੂੰ ਇੱਥੇ ਦਿਖਾ ਦਿੰਦੇ ਕਿੰਨੇ ਦੀ ਆ ਡੱਬੇ ਤੇ,
ਚਾਹ ਲੱਗੇ ਵੀਰ ਚਾਹ। ਹੈਲੋ।
ਕਿੰਨੇ ਦੀ ਹੈ ਦੇਖੋ, 18,276 ਦੀ ਆ ਮਿੱਤਰੋ ਇਹ। ਓਕੇ ਜੀ। ਤੇ ਇਹਦੇ ਵਿੱਚ ਮਿੱਤਰੋ ਸਟੱਡ ਪੈਂਦੇ ਹੁੰਦੇ ਆ। ਓਕੇ ਜੀ, ਸਟੱਡ ਲੱਗ ਗਏ ਇਹਨੂੰ।
ਅੰਕਲ, ਮੈਂ ਕਰਨਾ ਉਹਨਾਂ ਫੋਨ ਨਹੀਂ ਹੈਗਾ ਘਰੇ, ਕਰਕੇ ਦਿੱਲੀ ਨੂੰ
ਤੇ ਬਾਕੀ ਇਹਨੂੰ ਓਕੇ ਰਿਪੋਰਟਾਂ। ਇੱਥੋਂ ਤਿੜੀ ਸੀ ਮਾੜੀ ਆਪਣੀ ਭੱਠੀ, ਮੈਂ ਕਿਹਾ ਚੱਲ ਟਾਂਕਾ ਲਵਾਈ ਦਿੰਦੇ ਆ ਹਨਾ, ਮੁੜ ਕੇ ਖਰਾਬ ਨਾ ਕੰਮ ਹੋਵੇ।
ਗੱਡੀ ਦਾ ਜਵਾਬ ਹੀ ਦਿੰਦਾ ਯਾਰ, ਸੈਟਿੰਗ ਤਾਂ ਨਹੀਂ ਹੋਣੀ ਗੱਡੀ ਦੀ।
ਤੇ ਆਹ ਸਮਾਨ ਆਪਣਾ ਆਇਆ, ਪਾਈਪਾਂ ਪੂਪਾਂ।
ਮੈਂ ਨਹੀਂ ਅੰਕਲ, ਮੇਰਾ ਟਾਈਮ ਨਹੀਂ ਹੈ, ਤਾਂ ਕਰਕੇ ਔਖਾ ਹੋ ਜਾਂਦਾ।
ਓਕੇ ਜੀ।
ਮੈਂ ਥੋੜ੍ਹਾ ਜਿਹਾ ਕਰਾਉਣਾ।
ਤੇ ਪੰਪ ਇਹਦਾ ਲੈ ਹੁਣ ਫੇਰ ਖੋਰੂ ਪੱਟਣ ਲੱਗ ਪਏ ਇਹ। ਤੇ ਮਿੱਤਰੋ ਸਰਵਿਸ ਕਰਾਂਗੇ ਟਰੈਕਟਰ ਦੀ ਤੇ ਬਣਾਉਂਦੇ ਆ ਕੋਕਾ, ਖਿੱਚੀ ਜਾਂਦੇ ਆ। ਅਸੀਂ ਆਏ ਨਕੋਦਰੋਂ ਸਮਾਨ ਲੈ ਕੇ ਮਿੱਤਰੋ, ਤੇ ਠੰਡ ਬਹੁਤ ਜ਼ਿਆਦੇ ਆ, ਇੱਦਾਂ ਹੀ ਗਏ ਠਰ ਗਏ। ਗੱਡੀ ਭਾਈ ਦੀ ਮੁੰਡਾ ਹੋਏ ਲੱਗਿਆ ਸੀਗਾ, ਅਸੀਂ ਮੋਟਰਸਾਈਕਲ ਤੇ ਚੱਲ ਗਏ ਨਕੋਦਰ ਨੂੰ, ਠਾਹ ਠਾਹ ਕਰਾਤੀ। ਤੇ ਹੁਣ ਆ ਗਿਆ ਮਿੱਤਰੋ, ਹੁਣ ਲੱਗਿਆ ਟਰੈਕਟਰ ਫਿੱਟ ਕਰਨ ਆਪਾਂ। ਤੇ ਉਹ ਆ ਗਈ ਆਪਣੀ turbo. ਓਕੇ ਜੀ।
ਉਹਨੂੰ ਕਹਾਂ ਵੀ ਛੇਤੀ ਛੱਡ ਦੇਵੇ, ਕਹਿਣਾ ਤੂੰ ਉੱਥੇ ਦਵਾਈ ਘਰੇ ਛੱਡ ਦੀ ਤੇ ਆ ਜੀ ਘਰ ਨੂੰ।
ਚੱਕ ਬਹਿ ਗਈ ਨਾ। ਚੱਕੋ ਵੀ ਮੁੰਡਿਓ, ਐਨ ਓਕੇ ਰਿਪੋਰਟਾਂ। ਕਿੱਦਾਂ ਫੇ, ਠੀਕ ਆ?
ਇਦਾਂ ਇਦਾਂ ਕਰ, ਉਹ
ਠੀਕ ਹੈ।
ਉਹ ਵੀ ਜਾਣਾ ਪਾ ਦੇ।
ਕਿਹੜਾ ਜਨ? ਉਹੀ ਜਨ ਪਾਉਂਦੇ, ਕੋਈ ਗੱਲ ਨਹੀਂ, ਇਹ ਵੀ ਸਹੀ ਹੈ ਤਾਂ।
ਦੋਨੇ ਪਾ।
ਲਓ ਵੀ ਮਿੱਤਰੋ, ਨਵੀਂ ਚਾਹ ਲੈ ਆਇਆ, ਚਾਹ ਚਾਹੀਏ। ਉਹ ਮੇਰੀ ਚਾਹ ਹੈ ਹੀ ਆ ਨਾ?
ਨਹੀਂ, ਮੇਰੀ ਆ।
ਤੇਰੀ ਆ? ਮੇਰੀ ਵਾਲੀ ਕਿਹੜੀ ਆ? ਆਹ ਮੇਰੇ ਵਾਲੀ ਆ।
ਜਿਹੜੀ ਆਹ ਹੀ ਆ।
ਹਾਂ।
ਜਿਹੜੀ ਮਰਜ਼ੀ ਪੀ ਲਾ ਭਾਜੀ।
ਚੱਕੋ ਮਿੱਤਰੋ, ਚਾਹ ਚੋ ਪੀਓ, ਭਾਵੇਂ ਕੁਲਚੇ ਖਾਓ, ਭਾਵੇਂ ਪਕੌੜੇ ਖਾਓ। ਹੈ ਹੈ ਆਹ ਦੇ ਲਾ ਆ, ਨਾਲੇ ਚਾਹ ਤੇ ਨਾਲੇ ਕੁਲਚੇ ਚੱਲਦੇ। ਦੇਖੇ ਕਦੇ ਮਿੱਤਰੋ, ਇੱਥੇ ਹੀ ਚੱਲਦੇ ਆ ਕੁਲਚੇ, ਨਾਲੇ ਧੂਣੀ ਲਾਤੀ ਮੇਰੇ ਵੀਰਿਓ। ਉਹ ਮੈਨੂੰ ਵੀ ਦੋ ਪ੍ਰਸ਼ਾਦ ਯਾਰ, ਪ੍ਰਭਾਤ ਵੀਰਿਆਂ ਚੱਲਦੀਆਂ ਮਹਾਰਾਜ ਦੀਆਂ। ਤੇ ਮਿੱਤਰੋ ਪ੍ਰਸ਼ਾਦ ਆਇਆ ਤੇ ਆਪਾਂ ਚਾਹ ਦੇ ਨਾਲ ਇਹੀ ਚੱਲਦੇ ਆਂ। ਅਜੇ ਕੁਲਚੇ ਨਹੀਂ ਖਾਣੇ, ਪ੍ਰਸ਼ਾਦ ਖਾਵਾਂਗੇ। ਓਕੇ।
ਝੂਠ ਬੋਲਦਾ, ਕੁਲਚਾ ਖਾ ਡਿਆ ਇਹ।
ਤੇ ਹਾਂ, ਆਹੋ, ਕੁਲਚਾ ਕਹਿੰਦਾ ਖਾ ਹਟਿਆ। ਤੇ ਮਿੱਤਰੋ ਲਓ ਵੀ, ਅਸੀਂ ਵੀ ਲੱਗੇ ਚਾਹ ਪੀਣ। ਲਓ ਵੀ ਮਿੱਤਰੋ, ਆਪਾਂ turbo ਫਿੱਟ ਕਰਤਾ, ਓਕੇ ਰਿਪੋਰਟਾਂ ਜੀ। ਤੇ ਸਪਲਾਈਆਂ ਸਪਲਾਈਆਂ ਐਨ ਡੰਗ ਦੇ ਕੇ ਮਿੱਤਰੋ ਸੈਟਿੰਗ ਕੀਤੀ ਆਪਾਂ ਇਹਦੀ, ਐਨ ਐਡਜਸਟ ਕਰਾਤੀ ਆ। ਤੇ ਹੁਣ ਆਪਣਾ ਪੈਪ ਲੱਗਦਾ turbo ਵਾਲੇ ਹੈੱਡ ਤੋਂ ਜਾਣਾ, ਹਵਾ ਜਾਣੀ ਹੈ ਹੈੱਡ ਨੂੰ, ਕੰਮ ਖਿੱਚੀ ਜਾਂਦੇ ਆ। ਤੇ ਲਓ ਵੀ ਮਿੱਤਰੋ, ਆਹ ਆਪਾਂ ਫੀਡ ਪੰਪ ਲਿਆਂਦਾ ਨਵਾਂ, ਤੇ ਸੌਰੀ, ਆਹ ਫੀਡ ਪੰਪ ਪੁਰਾਣਾ ਆਪਣਾ, ਠੀਕ ਹੈ ਜੀ। ਇਹਦਾ ਕੰਮ ਕਈ ਕੁਛ ਹੋਣ ਵਾਲਾ ਸੀਗਾ। ਉਹ ਕਹਿੰਦਾ ਵੀ ਸੀਟਾਂ ਸੂਟਾਂ ਖਰਾਬ ਹੈ ਇਹਦੀਆਂ, ਡੀਜ਼ਲ ਨਹੀਂ ਸੀ ਰਲਾਉਣੋਂ ਹਟਦਾ ਇੰਜਣ ਦੇ ਵਿੱਚ, ਡੀਜ਼ਲ ਪਹੁੰਚ ਜਾਂਦਾ ਮਿੱਤਰੋ ਇਹਦੇ ਆਇਲ ਵਿੱਚ। ਤੇ ਆਪਾਂ ਨਵਾਂ ਹੀ ਲੈ ਲਿਆ। ਇਹ ਹੈਗਾ 1700 ਰੁਪਏ ਦਿੱਤਾ ਆਪਾਂ ਨੂੰ, ਓਰੀਜਨਲ ਕੰਪਨੀ ਦਾ, ਬੋਸ਼ ਦਾ। ਓਕੇ ਜੀ, ਤੇ ਨਵਾਂ ਹੀ ਲਾਵਾਂਗੇ ਆਪਾਂ ਇਹਨੂੰ। ਤੇ ਉੱਧਰ ਅਸੀਂ ਖੋਲ੍ਹਤਾ ਸੀਗਾ, ਖੋਲ੍ਹ ਕੇ ਨਾਲ ਲੱਗੇ ਪੁਰਾਣਾ, ਤੇ ਆਪਾਂ ਨਵਾਂ ਲਿਆਂਦਾ, ਨਵਾਂ ਲਾ ਕੇ ਹੁਣ ਆਪਾਂ ਕਰਦੇ ਹਾਂ ਸਟਾਰਟ ਇਹਨੂੰ, ਘੋੜੇ ਨੂੰ। ਓਕੇ ਜੀ।
ਦਿੱਲੀ ਨੇ ਵੀ ਜ਼ੋਰ ਲਵਾਇਆ ਚੰਗਾ।
ਲਓ ਵੀ ਮਿੱਤਰੋ, ਆਪਾਂ ਫੀਡ ਪੰਪ ਕਰਤਾ ਓਕੇ, ਓਰੀਜਨਲ ਕੰਪਨੀ ਦਾ ਲਾਇਆ ਤੇ ਸਪਲਾਈਆਂ ਸਪਲਾਈਆਂ ਲਾ ਤੀਆਂ ਮਿੱਤਰੋ। ਹੁਣ ਆਪਾਂ ਕੱਢੀਏ ਇਹਦੀ ਹਵਾ। ਇੱਕ ਮਿੰਟ, ਫਿਰ ਮੈਨੂੰ ਬਾਲਟੀ ਕਰ ਲਾਂ, ਡੀਜ਼ਲ ਚੋਣਾ ਆ ਮਿੱਤਰੋ। ਨਾਟ ਖੋਲ੍ਹਣ ਦਾ ਕੋਈ ਫਾਇਦਾ ਨਹੀਂ, ਠੀਕ ਆ। ਆ ਗਲਾਸ ਤੇ ਲਗਾ ਲਿਆ ਕਰੋ ਇੱਕ ਥੱਲੜਾ, ਹਵਾ ਕੱਢਣੀ ਹੈ ਤਾਂ ਤੁਹਾਨੂੰ ਕਹਾਂ
ਨਹੀਂ, ਉਹ ਆਹ ਸਾਈਡ ਵੀ ਕਰਨੀ ਹੈ ਕਿ ਆਹ
ਇਹ ਉਹ ਵੀ ਕਰਨਾ ਪਿਆ, ਰਗੜਾ ਪੈਣਾ, ਰਗੜਨੀ ਪੈਣੀ ਆ ਇੱਧਰ ਫਿਰ ਲੱਗਣੀ। ਤੇ ਮਿੱਤਰੋ ਬਾਲ ਪਾਉਣਾ, ਇੱਕ ਮਿੰਟ ਅਗਲਾ ਪਾਣੀ ਦੇ ਵਿੱਚ ਪੈ ਜਾਵੇ। ਲਓ ਵੀ, ਹਵਾ ਨਿਕਲ ਗਈ ਟਰੈਕਟਰ ਦੇ, ਓਕੇ ਰਿਪੋਰਟਾਂ। ਤੇ ਮਿੱਤਰੋ ਇਹਦਾ ਬਾਲ ਪਾਉਣਾ, ਥਰਮ 'ਚ ਬਾਲ ਪਾਉਣਾ ਤੇ ਇੱਕ ਇਹਦਾ ਜੈਨ ਪੈਣਾ, ਠੀਕ ਹੈ ਜੀ। ਮੈਨੂੰ ਲੱਗਦਾ ਬਾਲ ਹੈ ਨਹੀਂ ਵਿੱਚ, ਟਰੈਕਟਰ ਠੰਡਾ ਚੱਲਦਾ। ਤੇ ਭਰਾ ਹੁਣੀ ਆ ਗਏ ਆ। ਤੇ ਇੱਕ ਤੁਹਾਨੂੰ ਜੌਨ ਡੀਅਰ ਟਰੈਕਟਰ ਹੋਰ ਦਿਖਾਉਣਾ, ਭਰਾ ਆਪਣਾ ਮਾਡਲ ਬਹੁਤ ਘੈਂਟ ਲੈ ਕੇ ਆਇਆ ਨਵੀਂ ਜੌਨ ਡੀਅਰ ਟਰੈਕਟਰ, ਉਹ ਵੀ ਤੁਹਾਨੂੰ ਦਿਖਾਲਦਾ ਮਿੱਤਰੋ।
ਬਾਲ ਮਗਾ ਲਿਆਂਦਾ।
ਇਹ ਆਹ ਚੱਕੋ, ਨਵਾਂ ਜੌਨ ਡੀਅਰ ਆ ਗਿਆ ਸਾਡਾ ਵੀ, ਭੋਲੂ ਦਾ ਜੌਨ ਡੀਅਰ ਆ ਗਿਆ। ਭੋਲੂ ਕਿੱਦਾਂ ਫੇ, ਠੀਕ ਆ? ਆਹ ਦੇਖ ਲਓ ਮਿੱਤਰੋ, ਜੌਨ ਡੀਅਰ ਹੀ ਆ ਵੀ, ਜਿਨ੍ਹਾਂ ਦੇ ਜੌਨ ਡੀਅਰ, ਜੌਨ ਡੀਅਰ ਰੱਖਦੇ ਅਗਲੇ। ਕਿਉਂ ਭੋਲੂ, ਠੀਕ ਆ? ਹੈ ਹੈ ਕਿ ਨਹੀਂ ਘੈਂਟ? ਸਾਡਾ ਭੋਲੂ ਬੰਦ ਗਿਆ ਸੀ ਵੀ, ਹੁਣ ਆਇਆ ਭੋਲੂ ਸਾਡਾ। ਲੈ ਵੀ ਦੇਖ ਲਓ, ਜਿਹਨਾਂ ਨੇ ਜੌਨ ਡੀਅਰ ਰੱਖੇ ਵੱਡੇ ਵੱਡੇ, ਤਾਂ ਮਿੱਤਰੋ ਛੋਟੇ ਛੋਟੇ ਵੀ ਰੱਖੇ ਉਹਨਾਂ ਨੇ, ਹੈ ਨਾ ਭੋਲੂ? ਹੈ ਠੰਡ ਬਹੁਤ ਆ ਮਿੱਤਰੋ, ਤੇ ਭਰਾ ਨੇ ਧੂਣੀ ਬਾਲ ਲਈ ਆ, ਕਹਿੰਦਾ ਅੱਗ ਸੇਕੋ ਪਹਿਲਾਂ, ਹੱਥ ਠਰ ਜਾਂਦੇ ਯਾਰ। ਕਿਉਂ ਜੀ? ਲਓ ਜੀ ਮਿੱਤਰੋ, ਹਨੇਰਾ ਜਿਹਾ ਹੋ ਗਿਆ। ਤੇ ਆਹ ਮਿੱਤਰੋ ਜਿਹੜੀ ਨਾ ਹੱਬ ਦੀ ਕੋਲੀ ਆ ਮਹਿੰਦਰੇ ਦੀ, ਇੱਥੇ ਆ ਜਾਂਦੀ ਤੇ ਐਨ ਲੱਗ ਜਾਂਦੀ ਆ ਓਕੇ ਰਿਪੋਰਟਾਂ, ਐ ਪੂਰਾ ਪੂਰਾ ਸਾਈਜ਼ ਇਹਦਾ। ਇੱਥੇ ਲੱਗ ਕੇ ਤੇ ਮਿੱਤਰੋ ਜਿਹੜਾ ਕਲੰਪ ਆ ਨਾ ਆਹ ਵਾਲਾ, ਇਹ ਉੱਪਰ ਪੈ ਜਾਣਾ ਇਹਦੇ। ਤੇ ਚਲੋ ਹੁਣ ਸੈਟਿੰਗ ਕਰਦੇ ਆ, ਸੈਟਿੰਗ ਕਰਕੇ ਭਾਜੀ ਆ ਉਹਨੂੰ ਵੀ ਟਾਈਮ ਹੋਈ ਜਾਂਦਾ ਤੇ ਆਪਾਂ ਕਰਕੇ ਛੇਤੀ ਛੇਤੀ ਹੁਣ ਦਿੰਦੇ ਆ, ਫਿਰ ਤਾਂ ਵੈਲਡਿੰਗ ਕਰਦੇ। ਓਕੇ ਜੀ। ਲਓ ਵੀ ਮਿੱਤਰੋ, ਲਓ ਵੀ ਮਿੱਤਰੋ, ਸੁੱਖਾ ਲੱਗਾ ਟਾਂਕੇ ਲਾਉਣ ਤੇ ਇਹਦੀ ਪੱਕੀ ਵੈਲਡਿੰਗ ਕਰ ਦੇਣੀ ਆਪਾਂ ਪੈਪ ਦੀ। ਓਕੇ ਆ ਜੀ, ਤੇ ਕਰਦੇ ਆ ਸਟਾਰਟ ਮਿੱਤਰੋ, ਥੋੜਾ ਜਿਹਾ ਵੇਟ ਕਰਿਓ ਹੁਣ।
ਲੈ ਵੀ ਭਾਜੀ, ਮਾੜਾ ਹੁਣ ਖੋਲ ਦੇ ਇੱਕ ਵਾਰੀ।
Okay, okay, okay. ਲਓ ਮਿੱਤਰੋ, ਖੋਲ ਕੇ ਨਾ ਪੈਪ ਤੇ ਭਾਈ ਤੋਂ ਪੱਕਾ ਟਾਂਕਾ ਕਰਾ ਦਈਏ, ਐਨ ਓਕੇ ਕਰਾ ਦਿਓ ਨਾ, ਧੂੰਆਂ ਧਾਣਾ ਨਿਕਲੇ। ਸਹੀ ਹੈ ਜੀ। ਤੇ ਇਹਦੇ ਕੂਲੈਂਟ ਪਾਉਣਾ ਮਿੱਤਰੋ ਹਜੇ ਵਿੱਚ ਇਹਦੇ, ਉਹ ਰਹਿੰਦਾ ਪਾਉਣ ਵਾਲਾ, ਤੇ ਇਹਨੂੰ ਖੋਲ ਦਈਏ ਹੁਣ ਆਪਾਂ। ਲਓ ਵੀ ਮਿੱਤਰੋ, ਝੋਟਾ ਕਰਤਾ ਰੈਡੀ ਆਪਾਂ, ਐਨ ਓਕੇ ਰਿਪੋਰਟਾਂ। ਤੇ ਤੁਹਾਨੂੰ ਸੈਟਿੰਗ ਵੀ ਦਿਖਾਲਦੇ ਆ turbo ਦੀ। ਤੇ ਉੱਧਰ ਮਿੱਤਰੋ ਹਨੇਰਾ ਹੋ ਗਿਆ ਸੀਗਾ ਤੇ ਇੱਧਰ ਲਾਈਟ ਲਾਈ ਆ ਮਿੱਤਰ ਨੇ, ਪੂਰੀ ਚਾਨਣਾ ਹੀ ਚਾਨਣ ਕੀਤਾ ਪਿਆ। ਉਹ ਤੋੜਤਾ ਪੈਪ। ਚੱਲ ਬੈਕ ਹੁਣ ਮਾੜਾ ਜਿਹਾ ਜਾਣ ਦੇ। ਪੈਪ ਇਹ ਥੱਲੇ ਆ, ਥੱਲੇ ਪੈਪ ਟੁੱਟ ਗਿਆ। ਉਹ ਹਾਰਡ ਹੋ ਆਇਆ ਮੈਂ ਜੋ ਦੇ ਟੁੱਟ ਗਿਆ। ਕੰਮ ਕਰ ਬਸ, ਓਕੇ। ਬੰਦ ਕਰ ਦੇ, ਹੈਂਡ ਬ੍ਰੇਕ ਲਾ ਦੇ। ਰੇਸ ਮਾਰ ਮਾੜੀ ਟਰੈਕਟਰ ਦੀ। ਮਿੱਤਰੋ, ਬਹੁਤ ਬੂਸਟ ਹੈ ਇਹਦੀ, ਪਹਿਲੇ ਦੀ ਹੈ ਕੰਪਨੀ ਦੀ ਲਾਈ ਆਪਾਂ। ਐਨ ਓਕੇ ਹੈ। ਹੈਂ? ਪਿਕਅਪ ਬਹੁਤ ਆ। ਆ ਲੈ ਫੜੀ, ਆ ਫੜੀ।
ਇੱਥੇ ਵੀ ਜੋੜ
ਬੰਦ ਕਰ ਦੇ। ਤੇ ਮਿੱਤਰੋ, ਐਲਬੋ ਮਾੜੀ ਲੀਕ ਕਰਦੀ ਇਹਦੀ, ਪਾਣੀ ਮਾੜਾ ਮਾੜਾ ਲੀਕ ਕਰਦਾ, ਖੋਲ ਕੇ ਦੁਬਾਰੇ ਆਪਾਂ ਸੈੱਟ ਕਰਦੇ ਇਹਨੂੰ। ਉਹ ਪਾਣੀ ਲੀਕ ਕਰਨ ਦਾ ਮਿੱਤਰੋ ਹਨੇਰਾ ਸੀ ਮਿੱਤਰੋ, ਮਾੜਾ ਮੋਟਾ ਜਾਂ ਤਾਂ ਕਿਤੇ ਜੈਨ ਜੂਨ ਦਾ ਟੁੱਕ ਰਹਿ ਗਿਆ ਉਹ ਮਾੜਾ। ਕਰਦੇ ਹਾਂ ਸੈੱਟ ਨੂੰ ਮਾੜਾ ਜਿਹਾ ਖੋਲ ਕੇ। ਕੀ ਕਹਿੰਦਾ? ਕੀ ਕਹਿੰਦਾ?
ਮੈਂ ਕਿਹਾ ਬਹੁਤ ਸਪੀਡ ਆ ਭਾਜੀ।
ਭੈਣ ਦਾ ਬੂਸਟ ਪਤਾ ਕਿੰਨੀ ਤਗੜੀ ਉਹਨਾਂ ਦਾ, ਬਹੁਤ ਹੈਵੀ ਆ। ਤੂੰ ਦੇਖੀ ਖੱਤ ਪੱਟਦਾ ਭੈਣ ਕਮਾਦੀ ਵਾਲੇ ਖੱਤਿਆਂ 'ਚ। ਇਹ ਮਿੱਤਰੋ ਕਮਾਦ ਨੂੰ ਚੱਲਦਾ ਟਰੈਕਟਰ ਇਹ, ਗੰਨਿਆਂ ਨੂੰ। ਇੱਕ ਕੰਮ ਇਹ ਹੋਰ ਕਰਨਾ ਡੀਜ਼ਲ ਪੰਪ ਦਾ, ਤੇ ਭਰਾ ਕਹਿੰਦਾ ਕਮਾਦ ਚੁੱਕ ਕੇ ਫੇਰ ਮਿੱਤਰੋ ਆਪਾਂ ਕਰਾਵਾਂਗੇ ਮੋਡੀਫਿਕੇਸ਼ਨ ਪੂਰੀ ਪੰਪ ਦੀ, ਐਨ ਪੂਰੀ ਧੱਕ ਪਵਾਉਣੀ ਆ।
ਇੱਥੇ ਵੀ ਮੈਂ ਕਹਿੰਦਾ ਜੈਨ ਪਾ ਦਿਓ ਭਾਜੀ।
ਕਿੱਥੇ?
ਇੱਥੇ ਪੈਪ ਟੁੱਟ ਗਿਆ।
ਇੱਥੇ ਤਾਂ ਭੈਣ ਚੋ ਆ ਟੁੱਟੇ ਗਿਆ ਯਾਰ।
ਟਰੈਕਟਰ 'ਚ ਜਾਨ ਹੀ ਬਹੁਤ।
ਸਹੀ ਗੱਲ ਆ।
ਪੈਪ ਤੋੜਤਾ।
ਤੇ ਨਵੀ ਦਾ ਕੋਟ ਏਦਾਂ ਪਾ ਕੇ ਖੜਾ, ਜਿੱਦਾਂ ਹਿਮਾਚਲ ਦੀਆਂ ਪਹਾੜੀਆਂ 'ਚ ਆਇਆ ਹੁੰਦਾ।
ਚੰਬੇ ਦੀਆਂ।
ਚੰਬੇ ਦੀਆਂ ਪਹਾੜੀਆਂ 'ਚ ਆਇਆ ਹੁੰਦਾ ਹੈ। ਤੇ ਧੂਣਾ ਵੀ ਮਿੱਤਰੋ ਲੱਗਾ ਉੱਧਰ।
ਰਾਤੀ ਗਏ।
ਧੂਣਾ ਲਾਇਆ, ਧੂਣਾ। ਹਾਂ ਬਈ।
ਫਰਕ ਆ ਭਾਜੀ, ਉਹ ਹੋ ਗਿਆ, ਟੁੱਟ ਗਿਆ ਯਾਰ।
ਇਹਦਾ ਵਲੌਗ ਬਣਾਉਣ ਨੂੰ ਐਡੀ ਲੈ ਆਵੇ ਲਾਈਟ ਨਾ, ਏਦਾਂ ਮੱਥੇ ਤੇ ਬੰਨ੍ਹ ਲਵੇ। ਓਏ, ਮੱਥੇ ਤੇ ਬੰਨ੍ਹ ਲਵੇ, ਏਦਾਂ ਵੀਡੀਓ ਬਣਾਈ ਚੱਲੇ ਨਾਲ ਦੀ ਨਾਲ ਏਦਾਂ ਕਿ ਨਹੀਂ।
ਇਹ ਲਾਉਣੀ ਟਰੈਕਟਰ।
ਮਿੱਤਰੋ, ਟਰੈਕਟਰ ਦੀ ਤੁਹਾਨੂੰ ਬਾਤ ਸੁਣਾਤੀ ਨਾ ਕਿੱਦਾਂ ਦੀ ਆ, ਘੈਂਟ ਆ ਪੂਰਾ ਨਾ, ਓਕੇ ਰਿਪੋਰਟਾਂ ਤੇ। ਮਾੜਾ ਸਲਾਂਸਰ ਨਾ ਮਾੜਾ ਇਧਰ ਨੂੰ ਟੇਢਾ ਜਿਹਾ ਆ ਤੇ ਟਰੈਕਟਰ ਦੀ ਟਰਾਈ ਲੈ ਕੇ ਆਵਾਂਗੇ ਮਿੱਤਰੋ। ਮਾੜਾ ਗਰਮ ਜਦੋਂ ਹੋ ਜਾਣਾ, ਆਪਾਂ ਖਿੱਚ ਕੇ ਐਨ ਸਿੱਧਾ ਤਕਲੇ ਵਾਂਗੂ ਕਰ ਦੇਣਾ ਐਨ ਲੈਵਲ ਦੇ ਵਿੱਚ। ਓਕੇ ਆ ਜੀ। ਤੇ ਇਹ ਟਰਾਈ ਟਰੂਈ ਲੈ ਕੇ ਆਉਣੀ ਆ, ਜਾਂ ਪਾਣੀ ਜਿਹਾ ਲੀਕ ਕਰਦਾ ਤੇ ਉਹ ਸੈਟਿੰਗ ਕਰਕੇ ਪੂਰੀ ਫੇਰ ਆਪਾਂ ਇਹਨੂੰ ਕਰਾਂਗੇ ਸੈੱਟ ਇਹਨੂੰ।
ਓਕੇ ਆ।
ਤੇ ਜਿਹੜਾ ਨਾ ਜੋ turbo ਮਿੱਤਰੋ ਚੇਂਜ ਕਰਵਾਉਂਦੇ ਆ ਤੇ ਮੋਹਰਲਾ ਜਿਹੜਾ ਆਪਣੇ ਆ ਕੀ ਕਹਿੰਦੇ ਹੁੰਦੇ ਆ, ਕੀ ਕਹਿੰਦੇ ਇਹਨੂੰ?
ਇਹਨੂੰ ਫਿਲਟਰ ਵਾਲੀ ਅਸੈਂਬਲੀ।
ਕੀ ਕਹਿੰਦੇ? ਹੈ? ਹਾਂ, ਚੇਤਾ ਭੁੱਲ ਗਿਆ ਸੀਗਾ ਅੰਕਲ। ਹਾਂਜੀ ਮਿੱਤਰੋ, ਇਹ ਅਸੈਂਬਲੀ ਜਿਹੜੀ ਇਹ ਵੀ ਵੱਡੀ ਲਵਾਇਆ ਕਰੋ, ਠੀਕ ਹੈ ਜੀ। ਜੇ ਆਪਾਂ ਹੁਣ ਬੂਸਟ ਤਕੜਾ ਤੇ ਇਹਦੇ ਮੂਹਰੇ ਵੀ ਨਾ ਹਵਾ ਪੂਰੀ ਖਿੱਚੇ, ਇਹ ਚੀਜ਼ ਦਾ ਧਿਆਨ ਰੱਖਣਾ ਜਦੋਂ ਤੁਸੀਂ turbo ਲਵਾਉਂਦੇ ਆ, ਇਹ ਚੀਜ਼ਾਂ ਵੱਡੀਆਂ ਲਵਾਇਓ, ਠੀਕ ਹੈ ਜੀ, ਤਾਂ ਹੀ ਹਵਾ ਖੁੱਲ੍ਹੀ ਜਾਊਗੀ ਉੱਧਰ ਨੂੰ। ਯਾਨੀ ਯੈਸ ਕਰਾਈ ਆ। ਅੱਜ ਤਾਂ 5 ਸਾਲ, 5-6 ਸਾਲ ਹੋਈ ਚੱਲੇ ਆ turbo ਜ਼ਿਆਦਾ ਲਾ ਟਰੈਕਟਰ ਨੂੰ, ਬਹੁਤ ਵਧੀਆ ਚੱਲਿਆ। ਉਹ ਤਾਂ ਯਾਰ turbo ਪਤਾ ਨਹੀਂ ਕਾਹਦੇ ਜਾਣ ਕੇ ਤੇਲ ਮਾਰ ਗਿਆ। ਨਵੇਂ ਤੇਲ ਮਾਰ ਜਾਂਦੇ, ਨਵੇਂ ਵੀ ਲਾਉਂਦੇ ਆ ਆਪਾਂ, ਕਿਹੜੇ ਨਹੀਂ ਲਾਉਂਦੇ। ਨਵੇਂ ਵੀ ਤੇਲ ਮਿੱਤਰੋ ਮਾਰ ਜਾਂਦੇ, ਕੋਈ ਗਾਰੰਟੀ ਨਹੀਂ turbo ਦੀ। ਜੇ ਆਪਣਾ ਆਹ turbo ਤੇਲ ਆ ਗਿਆ ਤਾਂ, ਤੇਲ ਮਾਰ ਗਿਆ ਤਾਂ ਕੋਈ ਗਾਰੰਟੀ ਨਹੀਂ ਕੰਪਨੀ ਦਿੰਦੀ। ਕਹਿੰਦੇ ਬਿੱਲ ਕੱਟ ਕੇ ਦੇਵਾਂਗੇ ਤੇ ਡੱਬਾ ਬੰਦ ਦੇਵਾਂਗੇ, ਸਾਡੀ ਇਹਦੀ ਗਾਰੰਟੀ ਆ, ਚੱਲੇ ਨਾ ਚੱਲੇ ਉਹ ਤੁਹਾਡੀ ਆ। ਤੇ ਚੱਲੂਗੀ ਇਹ, ਹਾਂ, 48 ਸਾਲ ਚੱਲੂਗੀ ਮਿੱਤਰੋ ਇਹ ਠੋਕਵੀਂ 48 ਸਾਲ।
ਤੇ ਬਾਕੀ ਤੁਹਾਨੂੰ ਦੱਸਾਂਗੇ ਆ turbo ਚਲਾ ਕੇ।
Turbo ਚਲਾ ਕੇ।
ਚਲਾ ਕੇ।
ਲੋਕੀ ਸਾਲ ਦੀ ਦਿੰਦੇ ਗਾਰੰਟੀ, 48 ਸਾਲ ਚੱਲੂ ਇਹ, ਕਿ ਨਹੀਂ ਨਾ ਵੀ?
ਬਿਲਕੁਲ ਜੀ, ਬਿਲਕੁਲ।
ਹਾਂ। ਚੱਕੋ ਵੀ ਮਿੱਤਰੋ, ਤੇ ਦੁਬਾਰੇ ਐਲਬੋ ਪੱਟੀ ਆਪਾਂ ਦੁਬਾਰੇ, ਕਿਤੇ ਮਾੜਾ ਮੋਟਾ ਜਿਹਾ ਰਹਿ ਗਿਆ ਲੱਗਦਾ ਇੱਥੇ ਕਿਤੇ, ਕਿਉਂਕਿ ਹਨੇਰੇ 'ਚ, ਹਨੇਰੇ ਦੀਆਂ ਟੱਕਰਾਂ ਮਿੱਤਰੋ ਹਨੇਰੇ ਦੀਆਂ ਹੁੰਦੀਆਂ, ਠੀਕ ਹੈ ਜੀ। ਦੁਬਾਰੇ ਖੋਲ੍ਹਣਾ ਟਰੈਕਟਰ ਬਹੁਤ ਔਖਾ। ਆਹ ਉਹਦੇ ਲੱਗਾ, ਆਹ ਉਹਦੇ ਲੱਗਾ, ਆਹ ਉਹਦੇ ਲੱਗਾ ਜੈਨ, ਉਹ ਲੱਗਾ, ਉਹਨੂੰ ਪੱਟਣਾ ਕਿਉਂ ਛੱਡ, ਉਹ ਉਹਦੇ ਲੱਗਾ ਤੁਹਾਡੇ ਕੋਲ, ਉਹ ਉਹਦੇ। ਮਿੱਤਰੋ ਸਾਫ਼ ਕਰਨ ਵਾਲਾ ਉੱਥੋਂ ਕਰਦਾ ਲੀਕ ਇਹ।
ਇੱਕ ਭਾਜੀ ਆ ਵੀ ਦੇਖੀਂ। ਹੈਂ? ਆ ਸ਼ੀਸ਼ੇ ਇੱਥੋਂ ਕੱਟਣੇ ਪੈਣੇ, ਸ਼ੋ ਨਹੀਂ ਪੈਣੀ।
ਸ਼ੋ ਕੋਈ ਗੱਲ ਨਹੀਂ, ਕੱਟ ਦਿੰਦੇ ਸ਼ੀਸ਼ੇ।
ਇੱਦਾਂ।
ਹਾਂ, ਇੱਦਾਂ। ਕੋਈ ਚੱਕਰ ਨਹੀਂ, ਸ਼ੋ ਕੱਟ ਦਿੰਦੇ, ਬਲੇਡ ਹੈਗਾ ਆਪਣੇ ਕੋਲ। ਸ਼ੋ ਲਾ ਕੇ ਦੇ ਦੇਣ, ਠੀਕ ਹੈ ਨਾ ਵੀ, ਮਾੜਾ ਜਿਹਾ ਕਰ ਦਿੰਦੇ ਸੈੱਟ ਜਿਹਾ।
ਯਾਰ ਮੈਨੂੰ ਲੱਗਦਾ ਭਾਜੀ ਇੱਥੋਂ ਲੀਕ ਆ ਧੂੰਆਂ।
ਹੈਂ?
ਧੂੰਆਂ ਇੱਥੋਂ ਨਿਕਲਦਾ ਵਾ।
ਕਿੱਥੋਂ? ਸਟਾਰਟ ਕਰਕੇ ਚੈੱਕ ਕਰ ਲੈਂਦੇ ਇੱਕ ਵਾਰੀ ਆਪਾਂ। ਤੇ ਮਿੱਤਰੋ ਕੰਪਨੀ ਦਾ ਕਲੰਪ ਲੱਗਾ ਨਾ, ਆਹ ਜੁਗਾੜ ਜਿਹਾ ਜਿਹੜਾ ਲਾਏ ਬਣਾ ਕੇ, ਮਾੜਾ ਮਾੜਾ ਕਿਤੇ ਲੀਕ ਕਰਦਾ ਕਿਤੇ ਪਾਸੇ, ਕੋਈ ਗੱਲ ਨਹੀਂ, ਕੱਸਦੇ ਹੁਣ, ਕੱਸ ਪਾਉਂਦੇ ਇਹਨੂੰ ਇੱਕ ਵਾਰੀ ਫੇਰ ਦੁਬਾਰੇ।
ਮੈਂ ਕਹਿੰਦਾ ਗਰਮ ਕਰ ਭਾਜੀ ਇਹਨੂੰ, ਗਰਮ ਕਰ ਮਾੜਾ ਜਿਹਾ।
ਹਾਂ।
ਫੇਰ ਟਾਈਟ।
ਠੀਕ ਆ, ਤੈਨੂੰ ਕਹਿੰਦਾ, ਉਹੀ ਕਹਿੰਦਾ ਨਾਲ ਸਲਾਂਸਰ ਸਿੱਧਾ ਕਰਨਾ ਪੈਂਦਾ ਟਰੈਕਟਰ ਦਾ, ਮਾੜਾ ਵਿੰਗਾ ਜਿਹਾ।
ਆਹ ਸੈਟਿੰਗ ਹੁੰਦਾ ਕਾਸੇ ਦੀ।
ਇਹ ਜਦੋਂ ਇਹਨੇ ਖੁੱਲ੍ਹਣਾ ਟਰੈਕਟਰ ਨੇ ਨਾ, ਜਦੋਂ ਜ਼ੋਰ ਮਾਰਨਾ ਆਟੋਮੈਟਿਕ ਉਹਨੇ ਖੁੱਲ੍ਹਣਾ ਡੈਫਰ ਨੇ।
ਅੱਛਾ, ਆਪਣੀ
ਹਾਂ। ਤੇ ਮਿੱਤਰੋ ਹਨੇਰਾ ਹੋਈ ਜਾਂਦਾ ਆ, ਲਾਈਟ ਦੀ ਮਦਦ ਦੇ ਨਾਲ ਤੁਹਾਨੂੰ ਬਲੌਗ ਦਿਖਾਲੀ ਜਾਂਦੇ ਆ, ਠੀਕ ਹੈ ਜੀ। ਤੇ ਠੰਡ ਬਹੁਤ ਜ਼ਿਆਦਾ ਆ ਮਿੱਤਰੋ, ਅਸੀਂ ਪਿੰਡ ਨੂੰ ਵੀ ਜਾਣਾ, ਆਏ ਬਹੁਤ ਦੂਰੋਂ ਆ, ਪਿੰਡ ਵੀ ਬਹੁਤ ਦੂਰ ਹੈ ਜਨਤਾ ਨਗਰ, ਘੱਟੋ ਘੱਟ ਇਹ 15-16 ਕਿਲੋਮੀਟਰ ਬਾਹਰ ਸਾਡੇ ਪਿੰਡ ਤੋਂ ਇਹ ਪਿੰਡ, ਜ਼ਿਆਦਾ ਹੀ ਹੋਣਾ ਅੱਵਲ ਤਾਂ। ਤੇ ਅਜੇ ਗੱਡੀ ਲੈ ਕੇ ਨਹੀਂ ਆਏ ਆਪਣੀ, ਤੇ ਹੁਣ ਮੋਟਰਸਾਈਕਲ ਤੇ ਆਏ ਆ, ਜਾਣਾ ਵੀ ਹੌਲੀ ਹੌਲੀ ਤੇ ਹਨੇਰਾ ਹੋਈ ਜਾਂਦਾ, ਕੰਮ ਖਿੱਚੀ ਜਾਂਦੇ ਆ, ਠੀਕ ਹੈ ਜੀ।
ਲੈ ਮਿੱਤਰੋ, ਕਰਤਾ ਓਕੇ ਡਨ ਤੇ ਲੀਕ ਵੀ ਆਪਾਂ ਠਾਤੀ ਆ, ਨਹੀਂ ਲੀਕ ਲੂਕ ਕਰਦਾ। ਟਰਾਈ ਟਰੂਈ ਲੈ ਕੇ ਮਿੱਤਰੋ ਫੇਰ ਆਪਾਂ ਲਾਉਂਦੇ ਸ਼ੋਅ ਇਹਦੀ, ਸ਼ੋਅ ਵੀ ਕੋਲ ਰੱਖੀ ਆਪਾਂ ਤੇ ਕੱਢਦੇ ਆ ਟਰੈਕਟਰ ਬਾਹਰ। ਮੋਟਰਸਾਈਕਲ ਬਹੁਤ ਖੜੇ ਉੱਥੇ ਯਾਰ। ਚਲੋ ਟਰੈਕਟਰ ਤੋਰੋ।
ਆਰੇ ਸਾਲਿਆ ਤੂੜੀ ਪਾ ਕੇ ਉਹ ਟੁੱਟ ਗਿਆ ਵੇ, ਟੁੱਟ ਗਿਆ।
ਚਲੋ ਚਲੋ, ਲਿਆਓ ਲਿਆਓ। ਪਿਕਅਪ ਕਿੱਦਾਂ ਹੁਣ, ਫਰਕ ਆ ਨਾ ਪਿਕਅਪ ਚ? ਤੁਰ ਪਿਆ ਕਿ ਨਹੀਂ ਚੌਥੇ ਚ ਉਦਾਂ ਹੀ? ਹੈ ਤਾਂ ਗੇਅਰ ਤਾਂ ਤਿੰਨ ਆ ਤੇ ਹੈ ਨੁਕਸਾਨ ਹੀ ਕਰਤਾ ਯਾਰ, ਪੈਪ ਦੇ ਚਾਰ ਟੋਟੇ ਕਰਤੇ। ਚਲੋ ਮਤਲਬ ਹੋ ਗਿਆ ਟਰਾਈ ਲੈਣ 5310 ਦੀ ਤੇ ਆਉਂਦਾ ਲੈ ਕੇ ਟਰਾਈ। ਹਨੇਰਾ ਹੋ ਗਿਆ ਇੱਥੇ, ਲੈਟ ਮਾਰੀ ਟਰੈਕਟਰ ਚੱਲ ਕੰਮ ਕੀਤਾ ਮਿੱਤਰੋ। ਕਿਉਂ ਜੀ? ਵੀ ਦੂਜਾ ਕੀ ਕਹਿੰਦੇ ਹੁੰਦੇ ਆ, ਹਨੇਰਾ ਹੋ ਗਿਆ, ਬਲੌਗ ਚ ਬਣਾਉਣ ਤੰਗੀ ਜੀ ਆ ਰਹੀ ਆ, ਠੀਕ ਹੈ ਜੀ। ਤੇ ਚੈੱਕ ਕਰਕੇ ਆ ਭਰਾ ਆਪਣਾ ਕਿੱਦਾਂ ਪਿਕਅਪ ਕਿੱਦਾਂ
ਸਾਈਕਲ ਦਾ ਬਹੁਤ ਫਰਕ ਹੈ ਅੱਗੇ ਨਾਲੋਂ, ਬਹੁਤ ਫਰਕ ਹੈ ਅੱਗੇ ਨਾਲੋਂ।
ਹੈ? ਦੇ ਟਰੈਕਟਰ ਛੱਡਤਾ ਮਾੜਾ ਜਿਹਾ, ਕੀ ਕਹਿੰਦਾ? ਮੈਂ ਤਾਂ ਪੜਦਾ ਕਿ ਨਹੀਂ ਖੁੱਤ। ਭੈਣ ਦੀ ਯਾਰ। ਇੱਕ ਮਿੰਟ ਨਵੀਂ। ਲਓ ਵੀ ਮਿੱਤਰੋ, ਚੈੱਕ ਕਰਨ ਲੱਗਿਆ ਟਰੈਕਟਰ, ਉਹ ਤਾਂ ਚੈੱਕ ਤਾਂ ਕਰ ਲਿਆ, ਤਸੱਲੀ ਕਰਾਉਂਦਾ ਮੁੰਡਾ ਪੂਰੀ। ਹੋਰ ਦੇ ਰੇਸ। ਬਹੁਤ ਪਿਕਅਪ ਆ ਮਿੱਤਰੋ ਟਰੈਕਟਰ ਦੀ। ਪਾਉਂਦਾ ਨਹੀਂ ਖੁੱਤ। ਕਿੱਦਾਂ, ਠੀਕ ਆ?
ਮੈਂ ਕਿਹਾ
ਬਹੁਤ ਵਧੀਆ ਭਾਜੀ,
ਹੈ
ਭਾਈ ਓਕੇ ਕਰਾਤੀ,
ਓਕੇ ਆ।
ਓਕੇ ਆ, ਯੈਸ ਆ।
ਨਿਆਣਾ ਦਿਲ ਖੁਸ਼ ਕਰਤਾ ਭਾਜੀ।
ਲੈ ਲੈ ਮਿੱਤਰੋ, ਲੈ ਪਟਾਕਾ ਪਾਉਂਦਾ ਦਿਲਾਂ ਨਾਲ।
ਕੱਲ ਨੂੰ ਮਾਰਦੇ ਗੇੜੀ ਇੱਕ ਸ਼ਹਿਰ,
16 ਟਾਇਰ ਆ, ਪਿੱਛੇ ਵੇਟ ਆ ਟਰੈਕਟਰ ਦੇ ਤੇ ਥੈਈਓ ਖੁੱਤ ਪੱਟਦਾ, ਠੀਕ ਆ।
ਕੱਲ ਨੂੰ ਮਾਰਦੇ ਭਾਜੀ ਸ਼ਹਿਰ ਗੇੜੀ।
ਆਹ ਦੇ ਲੋ ਘੱਟੋ ਘੱਟ ਆ ਕਿੰਨੇ ਕਿੰਨੇ ਕਿਲੋ ਦਾ ਵੇਟ ਆ?
80 85।
ਹੈ 85 ਕਿਲੋ ਦਾ ਵੇਟ ਤਾਂ ਮਿੱਤਰੋ 17 ਨੰਬਰ ਟਾਇਰ ਪਾਇਆ ਮੁੰਡੇ ਨੇ ਟਰੈਕਟਰ ਦੇ ਤੇ ਪਟਾਕਾ ਪਾਉਂਦਾ, ਖੁੱਤ ਪੱਟਦਾ ਥੈਂ ਤੋਂ ਹੀ। ਲੈ ਚਲੀਏ, ਓਕੇ ਲੈ ਚੱਲ ਵੇ, ਹਨੇਰਾ ਸਾਨੂੰ ਹੁੰਦਾ ਵੇ।
ਓਕੇ ਓਕੇ।
ਛੱਡ ਮਾੜਾ ਇੱਥੋਂ ਇਹ ਤੇ। ਲੈ ਤਾਂ ਚਲੋ ਤੇ ਗੁਸਤਾਖੀ ਮਾਫ ਮਿੱਤਰੋ, ਹਨੇਰਾ ਆਇਆ, ਹਨੇਰੇ ਵਿੱਚ ਟੱਕਰਾਂ ਆ ਤੇ ਹੁਣ ਆਪਾਂ ਚੱਲੇ ਉਧਰ ਨੂੰ। ਆ ਚੱਕੋ, ਲਓ ਬਈ ਟਰੈਕਟਰ ਕਰਤਾ ਸਾਈਡ ਤੇ ਤੇ ਹੁਣ ਮਿੱਤਰੋ ਸ਼ੋਅ ਲਾਈਏ। ਲਓ ਵੀ ਮਿੱਤਰੋ, ਕਰਤਾ ਰੈਡੀ, ਰੇਸ ਮਾਰ ਮਾੜੀ ਗਈ, ਮਾਰਦਾ ਬੜਕਾਂ ਪੂਰੀਆਂ।
ਭਾਈ ਸੂਈ ਨਹੀਂ ਚੱਲਦੀ ਵੇਲਾ।
ਓ।
ਸੂਈ ਨਹੀਂ ਚੱਲਦੀ।
ਤੇ ਮਿੱਤਰੋ, ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ Mowai wale, ਠੀਕ ਹੈ ਜੀ। ਤੇ ਆਪਣੀਆਂ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ, ਵਧੀਆ ਲੱਗਦੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਲਾਈਕ ਤੇ ਕਮੈਂਟ ਜਰੂਰ ਕਰਿਓ। ਤੇ ਮਿਲਦੇ ਹਾਂ ਮਿੱਤਰੋ ਨੈਕਸਟ ਬਲੌਗ ਵਿੱਚ। ਓਕੇ, ਧੰਨਵਾਦ।